ਵਾਹਿਗੁਰੂ ਜੀ। ਮਾਰੂ ਮਹੱਲਾ ਪਹਿਲਾ। ਨਾ ਭੈਣਾ ਭਰਜਾਈਆਂ, ਨਾ ਸੇ ਸੱਸੜੀਆਂ, ਸੱਚਾ ਸਾਕ ਨਾ ਟੁੱਟਈ, ਗੁਰ ਮੇਲੇ ਸਹੀਆਂ। ਨਾ ਭੈਣਾ ਭਰਜਾਈਆਂ, ਨਾ ਸੇ ਸੱਸੜੀਆਂ, ਸੱਚਾ ਸਾਕ ਨਾ ਟੁੱਟਈ, ਗੁਰ ਮੇਲੇ ਸਹੀਆਂ। ਬਲਿਹਾਰੀ ਗੁਰ ਆਪਣੇ, ਸਦ ਬਲਿਹਾਰੈ ਜਾਉ। ਗੁਰ ਬਿਨ ਏਤਾ ਭਵ ਥਕੀ, ਗੁਰ ਪਿਰ ਮੇਲਮ ਨਿਤਮ ਮਿਲਾਇ। ਰਹਾਉ। ਫੁੱਫੀ ਨਾਨੀ ਮਾਸੀਆਂ, ਦੇਰ ਜਠਾਨੜੀਆਂ, ਆਵਨ ਵੰਜਨ ਨਾ ਰਹਿਨ, ਪੂਰ ਭਰੇ ਪਈਆਂ। ਮਾਮੇ ਤੈ ਮਾਮਾਣੀਆਂ, ਭਾਇਰ ਬਾਪ ਨਾ ਮਾਊ, ਸਾਥ ਲੱਡੇ ਤਿਨ ਨਾਠੀਆਂ, ਭੀੜ ਘਣੀ ਦਰਿਆ। ਸਾਚੋ ਰੰਗ ਰੰਗਾਵਲੋ, ਸਖੀ ਹਮਾਰੋ ਕੰਤ। ਸੱਚ ਵਿਛੋੜਾ ਨਾ ਥੀਐ, ਸੋ ਸਹੋ ਰੰਗ ਰਵੰਤ। ਸਾਚੋ ਰੰਗ ਰੰਗਾਵਲੋ, ਸਖੀ ਹਮਾਰੋ ਕੰਤ। ਸੱਚ ਵਿਛੋੜਾ ਨਾ ਥੀਐ, ਸੋ ਸਹੋ ਰੰਗ ਰਵੰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤਮਈ ਬਾਣੀ ਪੜ੍ਹ ਕੇ, ਸੁਣ ਕੇ, ਗਾ ਕੇ ਸਤਿਗੁਰਾਂ ਦੀ ਰਹਿਮਤ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਮਾਰੂ ਰਾਗ ਦੇ ਅੰਦਰ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਕੀਤੀ ਬਾਣੀ ਵਿੱਚੋਂ ਚਾਰ ਪੌੜੀਆਂ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਅੱਠ ਪੌੜੀਆਂ ਦਾ ਸ਼ਬਦ ਹੈ, ਭਾਵ ਕਿ ਅਸ਼ਟਪਦੀਆਂ ਵਾਲਾ। ਇਹ ਜੋ ਲੜੀਵਾਰ ਵਿਚਾਰ ਚੱਲ ਰਹੀ ਹੈ, ਇਹਦੇ ਵਿੱਚ ਪਹਿਲੀਆਂ ਅੱਠ ਅਸ਼ਟਪਦੀਆਂ ਘਰ ਪਹਿਲੇ ਦੀਆਂ ਸਨ। ਇਸ ਤੋਂ ਅੱਗੇ ਦੂਜਾ ਘਰ ਸ਼ੁਰੂ ਹੁੰਦਾ ਹੈ। ਦੂਜੇ ਘਰ ਦੇ ਵਿੱਚ ਪਹਿਲੀ ਅਸ਼ਟਪਦੀ ਹੈ। ਇਸ ਕਰਕੇ ਇਹ ਸ਼ਬਦ ਦਾ ਜਦੋਂ ਆਪ ਅਖੀਰ ਵੇਖੋਗੇ, ਉਹਦੇ ਪਿੱਛੇ ਜੋ ਸ਼ਬਦ ਸਮਾਪਤ ਹੋਇਆ ਹੈ ਉਹਦਾ ਜੋੜ 9 ਹੈ। ਇਹ 10ਵਾਂ ਸ਼ਬਦ ਆਰੰਭ ਹੋਇਆ ਅਸ਼ਟਪਦੀਆਂ ਵਾਲਾ ਸਤਿਗੁਰੂ ਨਾਨਕ ਸਾਹਿਬ ਜੀ ਦਾ। ਸ਼ਬਦ ਦੇ ਵਿੱਚ ਸਾਹਿਬਾਂ ਰਹਿਮਤ ਕੀਤੀ, ਬਖਸ਼ਿਸ਼ ਕੀਤੀ। ਸ਼ਬਦ ਦੇ ਕੇਂਦਰੀ ਭਾਵ ਦੇ ਰਾਹੀਂ ਵੀ ਮੈਂ ਆਪਣੇ ਗੁਰੂ ਤੋਂ ਵਾਰਨੇ ਜਾਂਦਾ, ਬਲਿਹਾਰ ਜਾਂਦਾ। ਤੇ ਗੁਰਬਾਣੀ ਇਹ ਗੱਲ ਵਾਰ-ਵਾਰ ਕਹਿੰਦੀ ਹੈ ਵੀ ਤੂੰ ਆਪਣੇ ਗੁਰੂ ਤੋਂ ਵਾਰਨੇ ਜਾਣਾ ਹੈ। ਅਸੀਂ ਜਾ ਰਹੇ ਹਾਂ ਵਾਰਨੇ, ਇਹ ਨਹੀਂ ਵੀ ਅਸੀਂ ਬਲਿਹਾਰ ਨਹੀਂ ਜਾਂਦੇ, ਪਰ ਸਾਡਾ ਤਰੀਕਾ ਗੁਰਮਤਿ ਵਾਲਾ ਨਹੀਂ। ਹੁਕਮਨਾਮਾ ਹੋਇਆ, ਉੱਠੇ, ਭਾਈ ਸਾਹਿਬ ਨੇ ਰੁਮਾਲਾ ਚੁੱਕਿਆ, ਦਰਸ਼ਨ ਕਰ ਲਏ, ਇਹਨੂੰ ਸਮਝ ਲਿਆ ਵੀ ਗੁਰੂ ਤੋਂ ਬਲਿਹਾਰ ਜਾ ਰਹੇ ਹਾਂ। ਸੋਹਣਾ ਰੁਮਾਲਾ ਭੇਟਾ ਕਰ ਦੇਣਾ, ਧਨ ਭੇਟਾ ਕਰ ਦੇਣਾ। ਗੁਰਬਾਣੀ ਕਹਿੰਦੀ ਏ ਵੀ ਠੀਕ ਹੈ, ਵਾਜਬ ਹੈ, ਪਰ ਤੂੰ ਮੈਨੂੰ ਤੇ ਪੁੱਛ। ਗੁਰੂ ਸਾਹਿਬ ਆਖਿਆ ਵੀ ਜੇ ਤੂੰ ਪੁੰਨ ਕਰਨਾ ਚਾਹੁੰਦਾ ਹੈ, ਕਿਤੇ ਗੁਰੂ ਨੂੰ ਪੁੱਛ ਕੇ ਕਰਿਆ ਕਰ। ਇਹਨੇ ਆਖਿਆ ਵੀ ਹੋਰ ਕਿਹੜਾ ਕਰਨਾ, ਆਟਾ ਵੀ ਦਾਨ ਕਰਨਾ, ਦਾਲ ਵੀ ਦਾਨ ਕਰਨਾ, ਦਾਤਾ ਤੈਨੂੰ ਸੋਹਣੇ ਬਸਤਰ ਭੇਟ ਕਰਨਾ। ਸਤਿਗੁਰਾਂ ਆਖਿਆ ਨਹੀਂ, ਤੂੰ ਗੁਰਮਤਿ ਅਨੁਸਾਰ ਨਹੀਂ ਕਰ ਰਿਹਾ। ਬਾਬੇ ਬਾਣੀ ਵਿੱਚ ਆਵਾਜ਼ ਦਿੱਤੀ ਕਿ ਤੂੰ ਤੇ ਰੋਜ਼ ਬਾਣੀ ਦਾ ਪਾਠ ਕਰਨਾ, ਜਿਹੜਾ ਨਹੀਂ ਕਰਨ ਵਾਲਾ ਉਹਨੂੰ ਨਾ ਸਮਝ ਹੋਵੇ, ਪਰ ਤੂੰ ਤੇ ਕਦੀ ਤੇ ਪੜ੍ਹਿਆ ਹੋਵੇਗਾ। ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ। ਤੇ ਕਲਯੁਗ ਵਿੱਚ ਤੇ ਸਾਰਿਆਂ ਤੋਂ ਵੱਡਾ ਪੁੰਨ ਗੋਬਿੰਦ ਦੇ ਗੁਣ ਗਾਣਾ ਹੈ। ਇਹਨੇ ਆਖਿਆ ਉਹ ਵੀ ਗਾਨਾ, ਘੰਟਾ ਅੱਧਾ ਗਾ ਲੈਣਾ, 2 ਘੰਟੇ 2.5 ਘੰਟੇ। ਕਈ ਵਾਰੀ ਆਪਾਂ ਨੂੰ ਇੰਝ ਲੱਗਦਾ ਵੀ ਆਪਾਂ ਆਪਣੇ ਲਈ ਬੰਦਗੀ ਕਰ ਰਹੇ ਹਾਂ, 2 ਘੰਟੇ ਪਾਠ ਆਪਾਂ ਰੋਜ਼ ਕਰ ਰਹੇ ਹਾਂ। ਮਨ ਵਿੱਚ ਇੱਕ ਕੀੜਾ ਵਸ ਗਿਆ ਵੀ ਮੈਂ ਤੇ ਆਪਣੇ ਲਈ ਰੋਜ਼ ਕਰ ਰਿਹਾ ਜੀ 2 ਘੰਟੇ। ਸਤਿਗੁਰਾਂ ਆਖਿਆ ਵੀ ਨਹੀਂ ਹੋਣਾ ਚਾਹੀਦਾ ਕਿ ਇਹ ਨਾਮ ਤੇ ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ, ਸਭਸੈ ਨੂੰ ਕਿਰਪਾਲ ਸੰਭਾਲੇ ਸਾਹੇ ਸਾਹੇ।
ਜਿਹੜਾ ਸਾਰਿਆਂ 'ਤੇ ਕਿਰਪਾ ਕਰਨ ਵਾਲਾ ਹੈ, ਜਿਹੜਾ ਹਰ ਸਾਹ ਨਾਲ ਸਾਡੀ ਸੰਭਾਲ ਕਰਦਾ ਹੈ, ਉਹਦੇ ਗੁਣ ਤੂੰ ਕਿਵੇਂ ਗਾਏ? 2 ਘੰਟੇ, 2.5 ਘੰਟੇ, 40 ਦਿਨ, 11 ਦਿਨ, 21 ਦਿਨ, 31 ਦਿਨ, 21 ਪਾਠ, 31 ਪਾਠ, 51 ਪਾਠ। ਬਾਬੇ ਆਖਿਆ ਨਹੀਂ, ਕਿ ਜੇ ਤੂੰ ਗੁਣ ਗਾਣੇ ਚਾਹੁੰਦਾ ਗੁਰੂ ਦੇ, ਜੇ ਗੁਰੂ ਤੋਂ ਪਿਆਰ ਚਾਹੁੰਦਾ, ਗੁਰੂ ਤੋਂ ਸਨੇਹ ਚਾਹੁੰਦਾ, ਗੁਰੂ ਤੋਂ ਵਾਰਨੇ ਜਾਣਾ ਚਾਹੁੰਦਾ, ਫਿਰ ਤੇ ਹਰ ਸਾਹ ਗੁਰੂ ਨੂੰ ਚੇਤੇ ਕਰਦਿਆਂ ਹੋਵੇ। ਸਭ ਸਹਿ ਨੂੰ ਕਿਰਪਾਲ ਸੰਭਾਲੇ ਸਾਹੇ ਸਾਹੇ, ਬਿਰਥਾ ਕੋਈ ਨਾ ਜਾਏ। ਮਾਲਕਾ ਮੇਰੇ ਤੇ ਕਿਰਪਾ ਕਰੀ, ਜੇ ਆਵੈ ਤੁਧ ਆਹੇ। ਕੰਮ ਕਰਦਿਆਂ ਜੇਲ੍ਹ ਵਿੱਚੋਂ ਇੱਕ ਆਵਾਜ਼ ਆਏ, ਵਾਹਿਗੁਰੂ ਵਾਹਿਗੁਰੂ। ਅਸੀਂ ਕੰਮ ਕਰਦਿਆਂ ਗੱਲਾਂ ਬਾਤਾਂ ਕਰ ਲੈਂਦੇ ਹਾਂ, ਅਸੀਂ ਪੜ੍ਹੀ ਬਾਣੀ, ਪਰ ਉਹ ਗੱਲਬਾਤ ਤੇ ਨਹੀਂ ਬਾਣੀ ਵਿੱਚੋਂ ਸੁਣੀ ਜੋ ਭਗਤ ਸਾਹਿਬਾਂ ਦੀ ਹੋਈ ਆਪਸ ਵਿੱਚ। ਆਪਾਂ ਆਖਿਆ ਵੀ ਇਹ ਤੇ ਕੰਮ ਛੱਡਣਾ ਪੈਂਦਾ, ਸਾਰਾ ਕੰਮ ਛੱਡ ਕੇ ਘਰ ਆਏ, ਜਾ ਕੇ ਵੀ ਕਰਨਾ ਹੈ। ਇੱਥੇ ਹੁਣ ਕਿੰਨਾ ਚਿਰ ਅਸੀਂ ਸੁਣਦੇ ਰਹਾਂਗੇ? ਇਹ ਤੇ ਟਾਈਮ ਲਿਖਿਆ ਸੀ ਦੁਪਹਿਰ 1 ਵਜੇ ਦਾ, 2 ਵੱਜ ਕੇ ਹਟਦਾ ਹੀ ਨਹੀਂ। ਇਹ ਆਪਾਂ ਜਾਣਾ ਹੀ 2 ਵਜੇ ਵੇ, 2 ਵਜੇ ਲੰਗਰ ਸ਼ੁਰੂ ਕਰਦੇ ਨੇ, ਲੇਟ ਕਰ ਦਿੰਦੇ ਹਨ। ਕਿਤੇ ਭੁਲੇਖੇ ਨਾਲ ਪਹਿਲਾਂ ਹੋ ਜਾਏ ਫਿਰ ਹੈਰਾਨ ਜਿਹਾ ਹੋ ਜਾਂਦਾ ਵੀ ਇਹ ਤੇ ਕੰਮ ਗਲਤ ਹੋ ਗਿਆ, ਵੀ ਆਪਾਂ ਤਾਂ ਸੋਚਿਆ ਸੀ 2 ਵਜੇ ਆਉਂਦੇ ਨੇ, ਅੱਜ ਤੇ ਲੰਗਰ ਵਰਤ ਗਿਆ, ਆਪਾਂ ਨੇ ਲੇਟ ਪਹੁੰਚੇ। ਆਪਣਾ ਸੰਬੰਧ ਲੰਗਰ ਨਾਲ ਸੀ, ਬਾਣੀ ਦੇ ਲੰਗਰ ਨਾਲ ਸੰਬੰਧ ਹੈ ਨਹੀਂ ਸੀ। ਨਾ ਅਸੀਂ ਲਾਏ, ਛਬੀਲਾਂ ਬੜੀਆਂ ਲਾਈਆਂ, ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਛੋਟੀਆਂ ਛੋਟੀਆਂ ਜਿੰਦਾਂ ਨੂੰ ਕੋਹ ਕੇ ਮਾਰਿਆ ਗਿਆ, ਨੀਹਾਂ ਵਿੱਚ ਚਿਣਨਾ, ਸਿਰ ਧੜ ਤੋਂ ਅਲੱਗ ਕਰਨੇ। ਆਪਾਂ ਪਕੌੜੇ, ਬਰਫੀਆਂ, ਪਤਾ ਨਹੀਂ ਕੀ ਕੁਝ ਵੰਡ ਦਿੰਦੇ ਹਾਂ। ਘਰ 'ਤੇ ਬੜਾ ਸਾਦਾ ਤਿਆਰ ਕੀਤਾ ਜਾਂਦਾ ਵੀ ਇਹ ਜਵਾਨ ਸੀ, ਹੁਣ ਨਹੀਂ ਕੁਝ ਵਧੀਆ ਬਣਾਉਣਾ, ਪਰ ਉਹ ਤੇ ਬੱਚੇ ਸਨ ਛੋਟੇ ਛੋਟੇ। ਸਨੇਹ ਹੈ, ਸ਼ਰਧਾ ਹੈ ਸਾਡੀ, ਪਰ ਪਤਾ ਹੀ ਨਹੀਂ ਵੀ ਇਸ ਦਿਹਾੜੇ ਨੂੰ ਕਿਵੇਂ ਮਨਾਉਣਾ ਹੈ। ਸਤਿਗੁਰਾਂ ਆਖਿਆ ਗੁਰੂ ਤੋਂ ਕੁਰਬਾਨ ਜਾ, ਗੁਰੂ ਤੋਂ ਵਾਰਨੇ ਜਾ, ਗੁਰੂ ਤੋਂ ਬਲਿਹਾਰਨੇ ਜਾ, ਹਰ ਸਾਹ ਦੇ ਨਾਲ ਗੁਰੂ ਨੂੰ ਚੇਤੇ ਕਰ। ਨਾਮਾ ਮਾਇਆ ਮੋਹਿਆ ਕਹਿ ਤਰਲੋਚਨ ਮੀਤ। ਕੱਪੜੇ ਬੁਣ ਰਹੇ ਨੇ ਭਗਤ ਨਾਮਦੇਵ ਜੀ। ਤਰਲੋਚਨ ਮਿੱਤਰ ਮਿਲਣ ਵਾਸਤੇ ਆਇਆ, ਬੜਾ ਚਿਰ ਖਲੋਤਾ ਰਿਹਾ, ਬੜੇ ਧਿਆਨ ਵਿੱਚ ਮਗਨ ਨੇ, ਕੰਮ ਵੀ ਕਰਦੇ ਨੇ, ਨਾਮ ਵੀ ਜਪ ਰਹੇ ਨੇ ਅੰਦਰ ਅੰਦਰ। ਇਹਨੇ ਆਵਾਜ਼ ਦਿੱਤੀ, ਜਦੋਂ ਵੇਖਿਆ ਵੀ ਇਹ ਤੇ ਵਹਿੰਦਾ ਹੀ ਨਹੀਂ ਮੇਰੇ ਵੱਲ, ਉਹ ਤੇ ਨਾਮੀ ਸਨ, ਜੁੜੇ ਹੋਏ ਸਨ। ਅੱਜ ਸਾਡੇ ਨਾਲ ਵੀ ਵਾਪਰਦਾ ਜੀ, ਆਵਾਜ਼ਾਂ ਮਾਰੀ ਜਾਓ ਬੱਚਿਆਂ ਨੂੰ, ਫੋਨ ਵਿੱਚ ਇਹੋ ਜਿਹੇ ਡੁੱਬੇ ਨੇ ਬੱਚੇ, ਕਿ ਸਿਆਣੇ ਵੀ ਕਈ ਵਾਰੀ ਇਸ ਤਰ੍ਹਾਂ ਖੁੱਭ ਜਾਂਦੇ ਨੇ ਵੀ ਘਰੋਂ ਭਾਵੇਂ ਕੋਈ ਸਾਰਾ ਸਮਾਨ ਚੁੱਕ ਕੇ ਲੈ ਜਾਏ, ਉਹਨਾਂ ਨੂੰ ਪਤਾ ਹੀ ਨਹੀਂ, ਉਹ ਆਪਣੇ ਮਸਤ ਨੇ ਫੋਨ ਦੇ ਵਿੱਚ। ਮਾਰੀ ਜਾਓ ਆਵਾਜ਼ਾਂ, ਖੜਕਾਈ ਜਾਓ ਕੁੰਡੇ, ਆਵਾਜ਼ ਉਹਨਾਂ ਸੁਣੀ ਨਹੀਂ।
ਜਦੋਂ ਧਿਆਨ ਨਹੀਂ ਦਿੱਤਾ ਤੇ ਭਗਤ ਨਾਮਦੇਵ ਜੀ ਨੂੰ ਸੰਬੋਧਨ ਹੋ ਕੇ ਭਗਤ ਤਰਲੋਚਨ ਕਹਿੰਦਾ, ਨਾਮਾ ਮਾਇਆ ਮੋਹਿਆ ਕਹਿ ਤਰਲੋਚਨ ਮੀਤ, ਕਾਹੇ ਛੀਪੋ ਛਾਇ ਲੈ ਰਾਮ ਨਾ ਲਾਵੋ ਚੀਤ। ਉੱਚੀ ਸਾਰੀ ਆਵਾਜ਼ ਮਾਰੀ, ਨਾਮਦੇਵ ਜੀ ਹੈਰਾਨ ਹੋਏ ਕਿ ਇੱਕਦਮ ਪਿੱਛੇ ਵੇਖਿਆ। ਉਹ ਨਾਮਦੇਵ ਜੀ ਹੈ ਮਿੱਤਰ ਨਾਮਦੇਵ, ਮਾਇਆ ਵਿੱਚ ਇੰਨਾ ਮਸਤ ਹੈ ਵੀ ਇਹ ਕੱਪੜੇ ਬਸ ਬਣੀ ਜਾਣਾ, ਖੱਡੀ ਤੇ ਲੱਗਾ ਹੈ। ਮਿੱਤਰ ਆਇਆ ਤੇਰਾ, ਧਿਆਨ ਦਿੰਦਾ ਨਹੀਂ, ਨਾ ਤੂੰ ਰਾਮ ਦਾ ਨਾਮ ਜਪਣਾ, ਨਾ ਸਾਡੇ ਵੱਲ ਧਿਆਨ ਦਿੰਦਾ। ਮੈਂ ਆਇਆ ਸਾਂ ਵੀ ਆਪਾਂ ਮਿਲ ਕੇ ਬੰਦਗੀ ਕਰਾਂਗੇ, ਭਗਤੀ ਕਰਾਂਗੇ, ਪਰ ਤੂੰ ਤੇ ਇਹ ਵੇਲੇ ਕੰਮ ਵਿੱਚ ਰੁੱਝਾ ਹੋਇਆ, ਤੇਰੇ ਕੋਲ ਤੇ ਟਾਈਮ ਹੀ ਨਹੀਂ। ਭਗਤ ਸਾਹਿਬ ਹੱਸੇ, ਹੱਸ ਕੇ ਜਵਾਬ ਦਿੰਦੇ ਨੇ, ਗੁੱਸਾ ਨਹੀਂ ਕੀਤਾ। ਨਾਮਾ ਕਹਿ ਤਰਲੋਚਨਾ ਮੁਖ ਤੇ ਰਾਮ ਸਮਾਨ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਮਾਇਆ ਦੀ ਕਾਲਖ ਤੋਂ ਰਹਿਤ ਉਸ ਰੱਬ ਨਾਲ ਚਿੱਤ ਜੋੜਨਾ ਹੀ ਗੁਰੂ ਤੋਂ ਵਾਰਨੇ ਜਾਣਾ। ਬਲਿਹਾਰੀ ਗੁਰ ਆਪਣੇ ਸਦ ਬਲਿਹਾਰੈ ਜਾਉ। ਵਾਰ ਵਾਰ ਆਪਾਂ ਪੜ੍ਹੀ ਹੈ ਆਸਾ ਜੀ ਕੀ ਵਾਰ ਤੇ ਸੁਣੀ ਆਪ ਜੀ ਨੇ। ਇਹਦੇ ਵਿੱਚ ਵੀ ਆਉਂਦਾ ਸ਼ਬਦ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ। ਕਿਹਦੇ ਤੋਂ? ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਬਾਰ। ਆਦਮ ਖਾਣਾ ਕੌਡਾ ਰਾਖਸ਼ ਹੈ ਤੇ ਵਿਅਕਤੀ ਸੀ ਨਾ, ਸੁਭਾਅ ਬਣ ਗਿਆ, ਮਨੁੱਖ ਹੀ ਉਹ। ਆਪਾਂ ਉਹਨੂੰ ਰਾਖਸ਼ ਆਖਿਆ। ਆਮ ਵਿਅਕਤੀਆਂ ਨੂੰ ਵੀ ਆਪਾਂ ਕਹਿੰਦੇ ਹਾਂ ਵੀ ਇਹਦਾ ਤੇ ਸੁਭਾਅ ਰਾਖਸ਼ਾਂ ਵਾਲਾ, ਇਹਨੇ ਤੇ ਕੰਮ ਹੀ ਰਾਖਸ਼ਾਂ ਵਾਲਾ ਕੀਤਾ ਹੈ, ਮਨੁੱਖ ਤੇ ਹੈ ਹੀ ਨਹੀਂ। ਬਾਬੇ ਗੱਲ ਹੀ ਖਤਮ ਕਰ ਦਿੱਤੀ, ਕਹਿਣ ਲੱਗੇ ਹੈ ਹੀ ਪਸ਼ੂ ਤੂੰ। ਉਹ ਸਰੀਰ ਕਰਕੇ ਮਨੁੱਖ ਲੱਗਣਾ ਸੱਜਣਾ, ਤੇਰੀਆਂ ਕਰਤੂਤਾਂ ਪਸ਼ੂਆਂ ਵਾਲੀਆਂ ਨੇ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੈ ਦਿਨ ਰਾਤ। ਸਾਹਿਬਾਂ ਕਹੇ ਤੇਥੋਂ ਚੰਗੇ ਨੇ, ਮੈਂ ਤੇ ਤੁਲਨਾ ਕਰਕੇ ਇਹ ਵੀ ਲੱਗਦਾ ਵੀ ਗਲਤੀ ਕਰ ਬੈਠਾ। ਪਸ਼ੂ ਵੀ ਤੇਥੋਂ ਚੰਗੇ ਨੇ। ਪਸ਼ੂ ਮਿਲੈ ਚੰਗਿਆਈਆਂ, ਖੜ ਖਾਵੈ ਅੰਮ੍ਰਿਤ ਦੇਹ, ਨਾ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਪਸ਼ੂ ਤੇ ਦੁੱਧ ਦਿੰਦੇ ਨੇ ਸੁੱਕਾ ਚਾਰਾ ਖਾ ਕੇ। ਤੂੰ ਸਾਰਾ ਦਿਨ ਨਿੰਦਿਆ ਚੁਗਲੀ। ਸਤਿਗੁਰਾਂ ਕਹਿੰਦੇ ਨਿੰਦਿਆ ਚੁਗਲੀ ਕਰਨ ਵਾਲਾ ਪਤਾ ਕੀ ਖਾਂਦਾ ਹੈ? ਜਿਉ ਬਿਸ਼ਟਾ ਕਾਗ ਖਾਵਈ, ਗੰਦਗੀ।
ਬਸ ਗੰਦਗੀ ਦੇ ਢੇਰਾਂ ਨੂੰ ਚੁੱਕਦਾ ਰਹਿੰਦਾ, ਚੁੰਝਾਂ ਮਾਰਦਾ ਰਹਿੰਦਾ ਉਹਦੇ 'ਚ। ਸੁਭਾਅ ਬਣ ਗਿਆ, ਇੱਥੇ ਖਲੋਤਾ ਉੱਥੇ ਖਲੋਤਾ, ਨਾਮ ਦੀ ਗੱਲ ਹੀ ਨਹੀਂ। ਕਿੱਥੋਂ ਲੱਭੋਗੇ ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਸਤਿਗੁਰ ਆਖਿਆ ਉਹ ਨਹੀਂ ਲੱਭਦੇ, ਉਹ ਤੇ ਉਹ ਨੇ ਜਿਹੜੇ ਆਪਣੇ ਗੁਰੂ ਤੋਂ ਸਦਾ ਵਾਰਲੇ ਜਾਂਦੇ ਨੇ। ਗੁਰ ਆਪਣੇ ਉੱਪਰ ਬਲ ਜਾਈਐ, ਕਿਵੇਂ ਜੀ? ਆਠ ਪਹਿਰ ਹਰ ਹਰ ਜਸ ਗਾਈਐ। ਕਿਹਦਾ? ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਉਹਨੂੰ ਸਿਮਰਨਾ ਜਿਹੜਾ ਤੁਹਾਡੇ ਦਿਲਾਂ ਦੀਆਂ ਜਾਣਦਾ। ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਚਰਨ ਕਮਲ ਸਿਉ ਲਾਗੀ ਪ੍ਰੀਤ, ਸਾਚੀ ਪੂਰਨ ਨਿਰਮਲ ਰੀਤ। ਫਿਰ ਮਤ ਨਿਰਮਲ ਹੋ ਜਾਂਦੀ ਹੈ, ਫਿਰ ਅੰਦਰਲਾ ਪਾਕ ਹੋ ਜਾਂਦਾ। ਅੰਦਰਲਾ ਪਾਕ ਨਹੀਂ ਹੋਇਆ ਤੇ ਗੁਰਬਾਣੀ ਕਹਿੰਦੀ ਅੰਦਰੋਂ ਸੜਾਂਦ ਆਏਗੀ, ਬਦਬੂ ਆਏਗੀ ਵਿਕਾਰਾਂ ਦੀ। ਨਾਮ ਬਿਨਾ ਨਾਮ ਬਿਨਾ ਮਿਰਥਾ ਤਨ ਅੰਧ, ਮੁਖ ਆਵਤ ਕਾਂਕੈ ਦੁਰਗੰਧ। ਆਪਾਂ ਆਖਿਆ ਬਾਬਾ ਮੈਂ ਤੇ ਬੁਰਸ਼ ਕਰਕੇ ਆਇਆ, ਇੱਕ ਵਾਰੀ ਨਹੀਂ ਦੋ ਵਾਰੀ, ਸ਼ਾਮੀ ਵੀ ਕਰਨਾ ਸਵੇਰੇ ਵੀ ਕਰਨਾ, ਕਈ ਦੋ ਵਾਰੀ ਕਰਦੇ ਨੇ। ਬਾਬੇ ਆਖਿਆ ਨਹੀਂ, ਉਹ ਤੇ ਤੂੰ ਕਰ ਲਿਆ, ਪਰ ਅੰਦਰੋਂ ਵਿਕਾਰਾਂ ਨੂੰ ਨਹੀਂ ਮਾਂਜਿਆ, ਨਾਮ ਦਾ ਸੇਵਾ ਦਾ ਬੁਰਸ਼ ਨਹੀਂ ਕੀਤਾ ਅਜੇ, ਇਹ ਵੀ ਕਰਿਆ ਕਰ, ਇਹਦੇ ਨਾਲ ਅੰਦਰੀ ਸੜਾਂਦ ਸਮਾਪਤ ਹੋਵੇਗੀ। ਸਾਹਿਬ ਆਖਿਆ ਗੁਰੂ ਤੋਂ ਵਾਰਨੇ ਜਾ, ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਨਾ ਜਾਂ ਸਦਾ ਕੁਰਬਾਨ ਜਾਂਦੀ ਹਾਂ, ਸਦ ਬਲਿਹਾਰੈ ਜਾਉ। ਗੁਰ ਬਿਨ ਏਤਾ ਭਵ ਥਕੀ, ਗੁਰ ਪਿਰ ਮੇਲਮ ਦਿੱਤਮ ਮਿਲਾਏ। ਗੁਰੂ ਦੇ ਮਿਲਾਪ ਤੋਂ ਬਿਨਾਂ ਮੈਂ ਭੌਂ ਭੌਂ ਕੇ ਬਹੁਤ ਥੱਕ ਗਈ ਸਾਂ, ਹੁਣ ਗੁਰੂ ਨੇ ਮੈਨੂੰ ਪਤੀ ਮਿਲਾਇਆ ਹੈ, ਮੈਨੂੰ ਪਰਮੇਸ਼ਰ ਬੁਲਾ ਦਿੱਤਾ ਹੈ, ਗੁਰੂ ਨੇ ਮੇਰਾ ਮਿਲਾਪ ਕਰਾਇਆ। ਗੁਰ ਪ੍ਰਸਾਦ ਦੇ ਇਹੀ ਅਰਥ ਨੇ ਜੀ। ਗੁਰੂ ਅਕਾਲ ਪੁਰਖ ਨਾਲ ਸੰਬੰਧ ਜੋੜਦਾ ਹੈ, ਗੁਰੂ ਇਸ ਸੰਸਾਰ ਤੋਂ ਨਿਰੰਕਾਰ ਦੇ ਘਰ ਤੱਕ ਦਾ ਰਸਤਾ ਦੱਸਦਾ ਹੈ। ਜਿੰਨੀ ਬਾਣੀ ਹੈ ਗੁਰੂਆਂ ਨੇ ਉਚਾਰਨ ਕੀਤੀ, ਭੱਟਾਂ ਨੂੰ ਛੱਡ ਕੇ। ਭੱਟਾਂ ਨੇ ਗੁਰੂਆਂ ਦੀ ਸਿਫਤ ਕੀਤੀ, ਬਾਬੇ ਨੇ ਜਿਹੜੀ ਬਾਣੀ ਉਚਾਰਨ ਕੀਤੀ ਉਹਦੇ ਵਿੱਚ ਸਿਰਫ ਰਸਤਾ ਹੈ ਕਿ ਤੁਸੀਂ ਜਾਣਾ ਕਿਵੇਂ, ਰੱਬ ਦੇ ਦੇਸ਼ ਕਿਵੇਂ ਪਹੁੰਚੋਗੇ। ਆਪਣੀ ਸਿਫਤ ਬਾਬੇ ਨੇ ਆਪ ਨਹੀਂ ਕੀਤੀ, ਭੱਟਾਂ ਨੇ ਗਾ ਦਿੱਤੀ ਸਿਫਤ ਗੁਰੂਆਂ ਦੀ। ਸਿਰਫ ਨਿਰੰਕਾਰ ਦੀ ਸਿਫਤ ਹੈ। ਜਿੰਨੀ ਬਾਣੀ ਛੇ ਗੁਰੂਆਂ ਨੇ ਉਚਾਰਨ ਕੀਤੀ ਉਹਦੇ ਵਿੱਚ ਕੇਵਲ ਤੇ ਕੇਵਲ ਰੱਬ ਦੀ ਸਿਫਤ ਨੂੰ ਉਚਾਰਨ ਕੀਤਾ ਗਿਆ ਵੀ ਕਿਵੇਂ ਮਿਲੋਗੇ ਪਰਮੇਸ਼ਰ, ਕਿਵੇਂ ਤੁਹਾਡੀ ਪਹੁੰਚ ਬਣੇ, ਕਿਵੇਂ ਵਾਹਿਗੁਰੂ ਦਾ ਜਪ ਕਰਦਿਆਂ ਤੁਹਾਡੇ ਆਪਣੇ ਅੰਦਰੋਂ ਜੋਤ ਪ੍ਰਗਟ ਹੋਵੇ ਤੇ ਤੁਹਾਨੂੰ ਖੁਦ ਨੂੰ ਪਤਾ ਕਿਵੇਂ ਲੱਗੇ।
ਇਹ ਤਰੀਕੇ ਬਾਣੀ ਨੇ ਦੱਸੇ ਨੇ, ਕਿਸੇ ਕੋਲ ਜਾਣ ਦੀ ਲੋੜ ਨਹੀਂ। ਵਾਰ-ਵਾਰ ਸ਼ਬਦ ਦਾ ਰਟਨ ਕਰੋ, ਇੱਕ ਦਿਨ ਸ਼ਬਦ ਤੁਹਾਨੂੰ ਸਮਝਾ ਦੇਗਾ ਵੀ ਤੂੰ ਇਸ ਤਰ੍ਹਾਂ ਤੇਰੇ ਅੰਦਰੋਂ ਰੱਬ ਨੇ ਪ੍ਰਗਟ ਹੋਣਾ। ਜਦੋਂ ਪ੍ਰਗਟ ਹੋ ਗਿਆ, ਉਹ ਵੀ ਜਣਾ ਵੀ ਦੇਗਾ ਵੀ ਹੁਣ ਪ੍ਰਗਟ ਹੋ ਚੁੱਕਾ ਹੈ, ਹੁਣ ਤੈਨੂੰ ਤੇਰੇ ਸੰਬੰਧ ਜੁੜ ਗਏ ਨੇ। ਸਤਿਗੁਰੂ ਬਾਣੀ ਵਿੱਚ ਪਹਿਲੀ ਪੌੜੀ 'ਚ ਕਹਿ ਰਹੇ ਨੇ ਕਿ ਪਰਮੇਸ਼ਰ ਨੂੰ ਚੇਤੇ ਕਰਨਾ, ਪਰ ਧਿਆਨ ਰੱਖੀ, ਨਾ ਭੈਣਾ ਭਰਜਾਈਆਂ ਨਾ ਸੇ ਸੱਸਣੀਆਂ। ਗੁਰੂ ਸਤਸੰਗ ਸੰਗੀ ਸਹੇਲੀਆਂ ਨਾਲ ਮਿਲਾਉਂਦਾ ਹੈ ਤੇ ਸਤਸੰਗੀਆਂ ਵਾਲਾ ਸਦਾ ਰਹਿਣ ਵਾਲਾ ਸਾਕ ਕਦੇ ਨਹੀਂ ਟੁੱਟਦਾ। ਸਤਿਗੁਰਾਂ ਆਖਿਆ ਸਤਸੰਗ ਸਹੇਲੀਆਂ ਦਾ ਸੰਬੰਧ ਬੜਾ ਵੱਡਾ ਹੁੰਦਾ ਹੈ। ਉਸ ਸਾਕ ਦੇ ਸਾਹਮਣੇ ਨਾ ਭੈਣਾਂ ਦਾ ਸਾਕ, ਨਾ ਭਰਜਾਈਆਂ, ਨਾ ਸੱਸਾਂ, ਕਿਸੇ ਦਾ ਵੀ ਉਹੋ ਜਿਹਾ ਸਾਕ ਨਹੀਂ ਜੋ ਸਤਸੰਗ ਸਹੇਲੀਆਂ ਦਾ। ਸਤਸੰਗੀ ਸਨ ਨਾ ਭਾਈ ਬਾਲਾ ਤੇ ਮਰਦਾਨਾ। ਆਪਾਂ ਗੁਰੂ ਤੋਂ ਵਾਰਨੇ ਜਾਣਾ, ਗੁਰੂ ਉਹਨਾਂ ਤੋਂ ਕੁਰਬਾਨ ਜਾਂਦਾ ਹੈ। ਆਪਾਂ ਆਖਿਆ ਪਤਾ ਨਹੀਂ ਸਤਿਗੁਰੂ ਤੇ ਬੜੀ ਉੱਚੀ ਕੁਲ ਦੇ ਸਨ, ਇਹ ਤੇ ਡੂਮ ਹੈ ਮਰਾਸੀ। ਇੱਕ ਲਿਖਾਰੀ ਤੇ ਇੱਥੋਂ ਤੱਕ ਲਿਖ ਦਿੰਦਾ, ਬਾਬਾ ਜੀ ਅੱਜ ਕਲਯੁਗ ਨੂੰ ਟਿਕਾ ਦੇਣ ਵਾਸਤੇ ਤੂੰ ਆਏ ਤੇ ਅੱਜ ਤੇ ਤੈਨੂੰ ਪੈਦਲ ਨਹੀਂ ਆਉਣਾ ਪੈਣਾ, ਤੂੰ ਉਤਰੇਂਗਾ ਦਿੱਲੀ ਦੀ ਏਅਰਪੋਰਟ 'ਤੇ ਅਤੇ ਦਿੱਲੀ ਦੇ ਸਿੱਖਾਂ ਨੂੰ ਆਖੇਂਗਾ ਵੀ ਮੈਨੂੰ ਲੈ ਕੇ ਚੱਲੋ। ਉਹ ਤੇਰੇ ਵਾਸਤੇ ਦਿੱਲੀ ਤੋਂ ਲੈ ਕੇ ਹਰਿਮੰਦਰ ਤੱਕ, ਹਰਿਮੰਦਰ ਸਾਹਿਬ ਤੱਕ ਪੈਸਿਆਂ ਦੀ ਸੜਕ ਵਿਛਾ ਦੇਣਗੇ, ਸੋਨੇ ਦੀ ਸੜਕ ਬਣਾ ਦੇਣਗੇ। ਪਰ ਚੇਤੇ ਰੱਖੀ, ਜੇ ਤੇਰੇ ਨਾਲ ਭਾਈ ਮਰਦਾਨਾ ਹੋਇਆ, ਉਹਨਾਂ ਆਖਣਾ ਨਹੀਂ ਬਾਬਾ ਇਹ ਵੱਖਰੇ ਜਹਾਜ਼ 'ਚ ਆਏਗਾ ਕਿਉਂਕਿ ਮਰਾਸੀ ਹੈ, ਜਾਤ ਪਾਤ ਦਾ ਈਰਖਾ ਸਾਡਾ ਤੇ ਅਜੇ ਵੀ ਨਹੀਂ ਗਿਆ ਇਹਨਾਂ 'ਚ। ਤੂੰ ਤੇ ਮਿਟਾਇਆ ਸੀ ਇਹਨਾਂ ਤੇ ਜਾਤਾਂ ਪਾਤਾਂ ਦੇ ਨਾਮ 'ਤੇ ਗੁਰਦੁਆਰੇ ਖੜ੍ਹੇ ਕਰ ਦਿੱਤੇ ਵੀ ਇਹ ਰਵਿਦਾਸੀਆਂ ਦਾ ਜੀ, ਇਹ ਛੀਂਬਿਆਂ ਦਾ ਜੀ, ਨਾਂ ਲਿਖੇ ਨੇ ਜੀ ਉੱਤੇ। ਵੇਖੀ ਜੇ ਤੂੰ ਹੁਣ ਆਏ ਤੇ ਭੁੱਲ ਕੇ ਵੀ ਮਰਦਾਨੇ ਨੂੰ ਨਾਲ ਨਾ ਲਿਆਈ। ਹਾਂ ਤੂੰ ਆਵਾਜ਼ ਦੇ ਵੀ ਮੇਰੇ ਹੁਕਮ ਨੂੰ ਮੰਨੋ, ਇਹਨਾਂ ਆਖਣਾ ਨਹੀਂ, ਧੰਨ ਲੈ ਲੈ ਜਿੰਨਾ ਮਰਜ਼ੀ, ਤੇਰੀ ਗੱਲ ਨੂੰ ਅਸੀਂ ਨਹੀਂ ਮੰਨ ਸਕਦੇ। ਇਹੋ ਜਿਹੇ ਸਿੱਖ ਤੇਰੇ ਬਣ ਗਏ ਨੇ। ਇੰਨੀ ਕਲਯੁੱਗ ਦੀ ਭਿਆਨਕ ਮਾਰ ਇਹਨਾਂ ਨੂੰ ਪੈ ਰਹੀ ਹੈ। ਕਰ ਇਹਨਾਂ 'ਤੇ ਕਿਰਪਾ, ਕਰ ਇਹਨਾਂ 'ਤੇ ਰਹਿਮਤ। ਸਾਹਿਬ ਆਖਿਆ ਸੰਸਾਰਕ ਸਾਕਾਂ ਦੇ ਸਾਹਮਣੇ ਇਹ ਰਿਸ਼ਤਾ ਜਿਹੜਾ ਹੈ ਸਤਸੰਗੀਆਂ ਦਾ, ਇਹ ਵੱਡਾ ਹੈ, ਇਹ ਟੁੱਟਦਾ ਨਹੀਂ। ਸੰਸਾਰਕ ਤੇ ਟੁੱਟ ਜਾਂਦੇ ਨਹੀਂ, ਭਰਾ ਭਰਾ ਨਾਲ ਸਾਰੀ ਉਮਰ ਨਹੀਂ ਬੋਲਦਾ, ਥੋੜ੍ਹਾ ਜਿਹਾ ਇੱਕ ਦੂਜੇ ਨਾਲ ਰਿੰਝ ਰਾਜੀ ਹੋ ਜਾਣ। ਕਈ ਵਾਰੀ ਨੂੰਹ ਸੱਸ ਨਹੀਂ ਬੋਲਦੀਆਂ ਆਪਸ 'ਚ, ਇੱਕ ਮਾਂ ਪੁੱਤਰ ਨਹੀਂ ਬੋਲਦੇ, ਨਾਰਾਜ਼ ਹੋ ਜਾਣ। ਹੁਣ ਸਾਹਿਬ ਕਹਿ ਰਹੇ ਨੇ ਇਹ ਨਹੀਂ ਟੁੱਟਦਾ। ਸੱਚਾ ਸਾਕ ਨਾ ਟੁੱਟਈ ਗੁਰ ਮਿੰਦੇ ਸਈਆਂ। ਵੀ ਇਹੋ ਜਿਹਾ ਸਾਕ ਹੈ ਇਹ ਸਹੇਲੀਆਂ ਦਾ, ਸਤਸੰਗੀਆਂ ਦਾ, ਇਹ ਕਦੇ ਟੁੱਟਦਾ ਨਹੀਂ। ਇਸ ਕਰਕੇ ਇਹ ਮੈਨੂੰ ਗੁਰੂ ਨੇ ਦਿੱਤੀਆਂ ਨੇ। ਸਾਰੇ ਰਿਸ਼ਤੇ ਗਿਣਦਾ ਜੀ ਬਾਬਾ ਸਾਡੇ ਸੰਸਾਰੀ। ਫਿਰ ਕਹਿੰਦੇ ਨੇ ਫੁੱਫੀ ਨਾਨੀ ਮਾਸੀਆਂ ਦੇਰ ਜਠਾਨਣੀਆਂ, ਹੁਣ ਜੇ ਬਾਬਾ ਜੀ ਅੱਜ ਦੇ ਸਮੇਂ 'ਚ ਉਚਾਰਨ ਕਰਦੇ ਤੇ ਇੱਕੋ ਹੀ ਰਿਸ਼ਤਾ ਕਹਿਣਾ ਪੈਣਾ ਸੀ, ਇੰਨੇ ਨਹੀਂ ਸਨ ਗਿਣਨੇ ਪੈਣੇ। ਅੱਜ ਸਾਡਾ ਇੱਕੋ ਹੀ ਸ਼ਬਦ ਅੰਗਰੇਜ਼ਾਂ ਨੇ ਸਾਨੂੰ ਦਿੱਤਾ ਆਂਟੀ, ਉਹਦੇ 'ਚ ਹੀ ਮਾਮੀਆਂ ਆ ਗਈਆਂ, ਉਹਦੇ 'ਚ ਹੀ ਮਾਸੀਆਂ ਆ ਗਈਆਂ, ਉਹਦੇ 'ਚ ਹੀ ਭੂਆ ਆ ਗਈ, ਸਾਰੇ ਇੱਥੇ ਗਿਣੇ ਨੇ ਵੱਖਰੇ ਵੱਖਰੇ ਰਿਸ਼ਤੇ। ਫੁੱਫੀ, ਨਾਨੀ, ਮਾਸੀਆਂ, ਦੇਰ, ਜਠਾਣੀਆਂ। ਸਤਿਗੁਰਾਂ ਆਖਿਆ ਵੀ ਇਹ ਜਿਹੜੇ ਰਿਸ਼ਤੇ ਨੇ, ਭੂਆ ਦਾ ਰਿਸ਼ਤਾ, ਫੁੱਫੀਆਂ, ਨਾਨੀਆਂ, ਮਾਸੀਆਂ, ਦਰਾਣੀਆਂ, ਜਠਾਣੀਆਂ ਇਸ ਸੰਸਾਰ ਵਿੱਚ ਆਉਂਦੀਆਂ ਨੇ ਤੇ ਚਲੀਆਂ ਜਾਂਦੀਆਂ ਨੇ, ਇਹ ਨਾਲ ਨਹੀਂ ਰਹਿੰਦੀਆਂ। ਆਵਣ ਵੰਜਨ ਨਾ ਰਹਿਣ ਪੂਰ ਭਰੇ, ਪੂਰ ਭਰੇ ਪਈਆਂ, ਪੂਰਾਂ ਦੇ ਪੂਰ। ਇਹਨਾਂ ਸਾਕਾਂ ਰਾਹੀਂ ਪੂਰਾਂ ਦੇ ਪੂਰ ਭਰੇ ਪਏ ਤੇ ਫਿਰ ਇਹ ਚਲੇ ਜਾਂਦੇ ਨੇ। ਭਾਵ ਕਿ ਬਹੁਤ ਜ਼ਿਆਦਾ ਸਾਕ ਹੁੰਦੇ ਨੇ, ਪਰ ਆ ਰਹੇ ਨੇ, ਜਾ ਰਹੇ ਨੇ, ਬਣ ਰਹੇ ਨੇ, ਟੁੱਟ ਰਹੇ ਨੇ। ਅੱਗੇ ਸਤਿਗੁਰਾਂ ਅਗਲੇ ਰਿਸ਼ਤੇ ਗਿਣਾਏ, ਮਾਮੈ ਤੈ ਮਾਮਾਣੀਆਂ ਭਾਇਰ ਬਾਪ ਨਾ ਮਾਉ, ਸਾਥ ਲੜੇ ਤਿਨ ਨਾਠੀਆਂ ਭੀੜ ਕਣੀ ਦਰਿਆ। ਮਾਮੇ ਮਾਮੀਆਂ, ਭਰਾ, ਪਿਓ ਤੇ ਮਾਂ, ਕਿਸੇ ਨਾਲ ਵੀ ਸੱਚਾ ਸਾਕ ਨਹੀਂ ਬਣ ਸਕਦਾ। ਇਹ ਵੀ ਪ੍ਰਾਹੁਣਿਆਂ ਵਾਂਗ ਹਨ। ਇਹਨਾਂ ਪ੍ਰਾਹੁਣਿਆਂ ਦੇ ਕਾਫਲੇ ਦੇ ਕਾਫਲੇ ਲੱਦੇ ਚਲੇ ਜਾ ਰਹੇ ਨੇ। ਸੰਸਾਰ ਦਰਿਆ ਦੇ ਪੱਤਣ ਉੱਤੇ ਇਹਨਾਂ ਦੀ ਬਹੁਤ ਵੱਡੀ ਸਤਿਗੁਰਾਂ ਕਿਹਾ ਭੀੜ ਲੱਗੀ ਹੋਈ ਹੈ। ਹਰ ਗਲੀ ਮੁਹੱਲੇ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਖਬਰ ਮਿਲ ਜਾਂਦੀ, ਨਾ ਮਿਲੇ ਤੇ ਅਖਬਾਰ ਟੀਵੀ ਤੋਂ ਪਤਾ ਲੱਗ ਜਾਂਦਾ। ਬੜੇ ਮਾੜੇ ਹਾਲਾਤ ਨੇ ਬੰਗਲਾਦੇਸ਼ ਦੇ। ਜਿਉਂਦੇ ਸਾੜਿਆ ਜਾ ਰਿਹਾ ਇੱਕ ਦੂਜੇ ਨੂੰ, 100-100 ਵਿਅਕਤੀ ਜਿਉਂਦਾ ਮਾਰ ਦਿੱਤਾ ਜਾ ਰਿਹਾ ਸਾੜ ਸਾੜ ਕੇ। ਅੱਤ ਦਾ ਕੁਕਰਮ ਹੋ ਰਿਹਾ ਹੈ ਅੱਜ ਦੇ ਸਮੇਂ ਵਿੱਚ, ਉੱਥੇ ਕੋਈ ਨਹੀਂ ਰੋਕ ਸਕਦਾ। ਸਾਰਿਆਂ ਦੀ ਸੱਤਾ ਤਾਕਤ ਸਮਾਪਤ ਹੋ ਗਈ। ਜਿਹੜਾ ਸਾਰੇ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ ਉਹ ਛੱਡ ਕੇ ਭੱਜ ਆਇਆ। ਸਾਡੇ ਦੇਸ਼ ਵਿੱਚ ਸ਼ਰਨ ਲਈ ਉਸ ਪ੍ਰਧਾਨ ਮੰਤਰੀ ਨੇ, ਸ਼ੇਖ ਹਸੀਨਾ ਨੇ। ਬੜੇ ਜਿਹੜੇ ਉਹਦੇ ਆਪਣੇ ਬਣਦੇ ਸਨ, ਉਹਨਾਂ ਦੇਸ਼ਾਂ ਨੇ ਉਹਨੂੰ ਸ਼ਰਨ ਦੇਣ ਤੋਂ ਵੀ ਮਨਾ ਕਰ ਦਿੱਤਾ। ਇਹ ਹਾਲਾਤ ਨੇ ਵੀ ਜਦੋਂ ਰੱਬ ਆਪਣੀ ਭਿਆਨਕਤਾ ਨੂੰ ਪ੍ਰਗਟ ਕਰਦਾ, ਇਹਨੂੰ ਹੀ ਕਿਹਾ ਗੁਰਬਾਣੀ ਨੇ ਵੀ ਵੇਖੀਂ ਚੇਤੇ ਰੱਖੀਂ, ਜੇ ਰੱਬ ਦੀ ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਇਂਦਾ ਦਰ ਮੰਗਣ ਭਿੱਖ ਨਾ ਪਾਇਂਦਾ। ਲੱਖਾਂ 'ਚ ਖੇਡਣ ਵਾਲਾ ਵਿਅਕਤੀ ਬੜਾ ਮਾਣ ਕਰਦਾ ਵੀ ਜਾਂ ਕਰੋੜ ਰੁਪਈਆ ਕਿਸੇ ਕੋਲ ਬੜਾ ਹੰਕਾਰ ਕਰ ਰਿਹਾ। ਬਾਬੇ ਆਖਿਆ ਉਹ ਤੇ ਸਾਰੇ ਦੇਸ਼ ਦਾ ਮਾਲਕ ਹੀ ਹੋਵੇ, ਉਹਨੂੰ ਵੀ ਉਹ ਠੂਠਾ ਫੜ ਕੇ ਮੰਗਣ ਲਾ ਦਿੰਦਾ। ਉਹ ਲੁਕ ਲੁਕ ਕੇ ਆਪਣੀ ਜ਼ਿੰਦਗੀ ਕੱਟ ਰਹੀ। ਇਸ ਕਰਕੇ ਸਤਿਗੁਰਾਂ ਆਖਿਆ ਗੁਰੂ ਦਾ ਮੁਕਾਬਲਾ ਨਾ ਕਰੀਂ, ਰੱਬ ਤੋਂ ਡਰੀਂ, ਰੱਬ ਤੇ ਦਾ ਹਿਰਦੇ ਵਿੱਚ ਭੈ ਰੱਖੀਂ। ਸਭ ਆਖਿਆ ਇਹਨਾਂ ਦੀ ਬੜੀ ਵੱਡੀ ਭੀੜ ਹੈ ਸੰਸਾਰ ਰੂਪੀ ਦਰਿਆ ਦੇ ਕੰਢੇ ਤੇ, ਉਸ ਪੱਤਣ ਤੇ ਇਹਨਾਂ ਦੀ ਬੜੀ ਵੱਡੀ ਭੀੜ ਸੰਬੰਧੀਆਂ ਦੀ। ਸਾਚੋ ਰੰਗ ਰੰਗਾਵਲੋ ਸਖੀ ਹਮਾਰੋ ਕੰਤ, ਸੱਚ ਵਿਛੋੜਾ ਨਾ ਤੀਐ ਸੋ ਸੋ ਰੰਗ ਰਵੰਤ।
ਸਾਹਿਬ ਕਹਿਣ ਲੱਗੇ, ਹੇ ਸਹੇਲੀਓ, ਸਾਡਾ ਖਸਮ ਪ੍ਰਭੂ ਹੀ ਸਦਾ ਥਿਰ ਰਹਿਣ ਵਾਲਾ ਤੇ ਪ੍ਰੇਮ ਰੰਗ ਵਿੱਚ ਰੰਗਿਆ ਰਹਿੰਦਾ ਹੈ। ਉਹ ਸਦਾ ਥਿਰ ਨਾਮ ਦੇ ਵਿੱਚ ਜੁੜਿਆ, ਉਸ ਨਾਲੋਂ ਉਹਦੇ ਸਦਾ ਥਿਰ ਨਾਮ ਵਿੱਚ ਜੁੜਿਆ ਉਹਦੇ ਨਾਲ ਵਿਛੋੜਾ ਨਹੀਂ ਹੁੰਦਾ। ਚਰਨਾਂ ਵਿੱਚ ਜੁੜੀ ਜੀਵ ਇਸਤਰੀ ਨੂੰ ਖਸਮ ਪਿਆਰ ਨਾਲ ਗਲੇ ਲਾਈ ਰੱਖਦਾ ਹੈ। ਉਹ ਆਪਣੀ ਗਲਵੱਕੜੀ ਦਾ ਨਿੱਘ ਦਿੰਦਾ ਹੈ, ਆਨੰਦ ਦਿੰਦਾ ਹੈ। ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਉਸ ਵਿਅਕਤੀ ਦੀ ਝੋਲੀ ਵਿੱਚ ਪਾ ਦਿੰਦਾ ਜਿਹੜਾ ਉਹਦਾ ਚਿੰਤਨ ਕਰਦਾ ਹੈ, ਜਿਹੜਾ ਉਹਦੀ ਅਰਾਧਨਾ ਕਰਦਾ ਹੈ, ਜਿਹੜਾ ਗੁਰੂ ਤੋਂ ਵਾਰ ਨਹੀਂ ਜਾਂਦਾ, ਬਲਿਹਾਰ ਨਹੀਂ ਜਾਂਦਾ। ਗੁਰੂ ਦਇਆ ਕਰੇ ਸਾਨੂੰ ਸਦੀਵੀਂ ਗੁਰੂ ਤੋਂ ਬਲਿਹਾਰ ਜਾ ਕੇ ਆਪਣਾ ਜੀਵਨ ਜਿਉਣ ਦੀ ਜਾਚ ਆਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।